ਨਗਰ ਕੀਰਤਨ ਦੀ ਰਵਾਨਗੀ 9:30 ਵਜੇ ਆਪਾਂ ਇੱਥੋਂ ਚਾਲੇ ਪਾ ਦੇਣੇ ਨੇ। ਸੰਗਤਾਂ ਨੂੰ ਬੇਨਤੀ ਆ, ਸਮੇਂ ਸਿਰ ਆ ਕੇ ਹਾਜ਼ਰੀਆਂ ਭਰਨੀਆਂ ਨੇ ਤੇ ਨਾਲ ਨਾਲ ਸਾਰਿਆਂ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਤੇ ਸ਼ਬਦ ਕੀਰਤਨ ਗਾਇਨ ਕਰਦੇ ਹੋਏ ਇਹ ਆਪਾਂ ਚਾਲੇ ਪਾਉਣੇ ਆ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ, ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਇਹ ਅੱਜ ਨਗਰ ਕੀਰਤਨ ਆਪਾਂ ਆਰੰਭ ਕਰਨਾ ਤੇ ਬੇਨਤੀ ਸਾਰਿਆਂ ਨੇ ਪ੍ਰਵਾਨ ਕਰਨੀ ਆ, ਖਾਸ ਕਰਕੇ ਜਿਨ੍ਹਾਂ ਨੂੰ ਸੇਵਾ ਕਰਨੀ ਆ ਪੰਜਾਂ ਪਿਆਰਿਆਂ ਦੀ ਆ, ਚਾਰ ਸਾਹਿਬਜ਼ਾਦਿਆਂ ਦੀ, ਤੇ ਉਹਨਾਂ ਨੂੰ ਵੀਰਾਂ ਨੂੰ ਬੇਨਤੀ ਆ ਵੀ ਸਮੇਂ ਸਿਰ ਪਹੁੰਚਿਓ ਤੇ ਸਕੂਲ ਦੇ ਬੱਚੇ ਉਹ ਵੀ ਸਮੇਂ ਸਿਰ ਆ ਜਾਣ ਸਾਰੇ, ਤਾਂ ਜੋ ਆਪਾਂ ਸਮੇਂ ਸਿਰ ਰਵਾਨਗੀ ਹੋ ਸਕੇ ਤੇ ਵਾਪਸੀ ਵੀ ਆਪਣੀ ਸਮੇਂ ਸਿਰ ਹੋਵੇ। ਰੂਟ ਆਪਣਾ ਜਿਹੜਾ ਰਵਾਇਤੀ ਰੂਟ ਆ, ਉਹਦੇ ਨਾਲ ਥੋੜਾ ਜਿਹਾ ਪਿਛਲੇ ਸਾਲ ਵੀ ਆਪਾਂ ਵੱਖਰਾ ਕੀਤਾ ਸੀ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਨੂੰ। ਲਾਈਨਾਂ ਵਾਲਾ ਪਾਸਾ ਸਾਰਾ ਛੱਡ ਦਿੱਤਾ ਜਾਵੇਗਾ। ਇੱਥੋਂ ਸਿੱਧਾ ਆਪਾਂ ਪਹਿਲਾਂ ਇੱਕਦਮ ਓਮ ਸਟੀਲ, ਓਮ ਸਟੀਲ ਤੋਂ ਜਿਹੜੀ ਪਹਿਲੀ ਗਲੀ ਪੈਂਦੀ ਆ, ਉਸ ਤੋਂ ਆਪਾਂ ਖੱਬੇ ਹੱਥ ਮੁੜ ਕੇ ਫਿਰ ਉਹ ਗਲੀ ਦੇ ਵਿੱਚ ਦੇ ਹੁੰਦੇ ਹੋਏ ਗਲੀ ਦੇ ਉੱਪਰ ਦੀ ਕਲਸੀਆਂ ਵਾਲੀ ਗਲੀ, ਕਲਸੀਆਂ ਵਾਲੀ ਗਲੀ ਦੇ ਵਿੱਚ ਦੇ ਹੁੰਦੇ ਹੋਏ ਫਿਰ ਆਪਾਂ ਵਿੱਕੀ ਮੱਕੜ, ਜੋ ਕਿ ਸਿੱਧੀ ਗਿੱਲ ਰੋਡ ਨੂੰ ਸੜਕ ਜਾਂਦੀ ਹੈ, ਉਧਰ ਦੀ ਹੋ ਕੇ ਫਿਰ ਕਾਕਾ ਕੌਂਸਲਰ ਵਾਲੇ ਉਹਨਾਂ ਦੀ ਗਲੀ ਦੇ ਵਿੱਚ ਦੀ ਹੋ ਕੇ ਫਿਰ ਦੁਬਾਰਾ ਹੀ ਆਪਾਂ, ਕਿਉਂਕਿ ਲਾਈਨਾਂ ਹੁਣ ਪਤਾ ਹੋਵੇ ਆਪਾਂ ਨੂੰ, ਉਧਰ ਆਪਾਂ ਨਹੀਂ ਜਾਇਆ ਜਾ ਸਕਦਾ, ਦੁਬਾਰਾ ਫਿਰ ਆਪਾਂ ਇੱਧਰ ਦੀ ਆਵਾਂਗੇ ਪਬਲਿਕ ਸਕੂਲ ਕੰਨੀ ਦੀ, ਗਰਲਜ਼ ਪਬਲਿਕ ਸਕੂਲ। ਇੱਥੋਂ ਦੇ ਹੁੰਦੇ ਹੋਏ ਫਿਰ ਆ ਜਿਹੜੀਆਂ ਨਾਲ ਦੀਆਂ ਗਲੀਆਂ ਸਾਰੀਆਂ ਕਰਦੇ ਹੋਏ ਫਿਰ ਉਧਰ ਨੂੰ ਆਪਾਂ ਸਾਈਕਲ ਮਾਰਕੀਟ ਨੂੰ ਚਾਲੇ ਪਾਉਣੇ ਆ। ਸਾਈਕਲ ਮਾਰਕੀਟ ਤੋਂ ਹੁੰਦੇ ਹੋਏ ਫਿਰ ਆਪਾਂ ਗਿੱਲ ਰੋਡ ਨੂੰ ਆਵਾਂਗੇ। ਗਿੱਲ ਰੋਡ ਤੋਂ ਹੁੰਦੇ ਹੋਏ ਫਿਰ ਨਿਊ ਸਾਈਕਲ ਮਾਰਕੀਟ ਜਿਹੜੀ ਆਪਣੀ ਬਣੀ ਆ, ਇੱਧਰ ਦੀ ਹੁੰਦੇ ਹੋਏ ਵਾਪਸੀ। ਤੇ ਇਸ ਕਰਕੇ ਰੂਟ ਆਪਾਂ ਸਾਰਾ ਦੱਸ ਦਿੱਤਾ ਹੋਇਆ ਤੇ ਵੱਧ ਤੋਂ ਵੱਧ ਹਾਜ਼ਰੀਆਂ ਭਰਨੀਆਂ। ਇਹ ਨਾ ਹੋਵੇ ਵੀ ਕਹਿਣ ਵੀ ਠੰਡ ਆ ਜਾਂ ਜੋ ਮਰਜ਼ੀ ਹੋ ਜਾਵੇ ਕੱਲ, ਸਭ ਨੂੰ ਵੱਧ ਤੋਂ ਵੱਧ ਪ੍ਰੇਰ ਕੇ ਲੈ ਕੇ ਆਉਣਾ। ਜਿਨ੍ਹਾਂ ਜਿਨ੍ਹਾਂ ਦੀਆਂ ਸੇਵਾਵਾਂ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ ਹੋਈਆਂ, ਸਾਰਿਆਂ ਨੇ ਭਾਈ ਆਪਣੀਆਂ ਨਿਭਾਉਣੀਆਂ, ਕਿਉਂਕਿ ਗੁਰੂ ਨੇ ਆਪ ਹੀ ਵਿੱਚ ਵਰਤ ਕੇ ਤੁਹਾਡੇ ਤੋਂ ਸੇਵਾ ਲੈਣੀ ਆ। ਇਹ ਜ਼ਰੂਰ ਬੇਨਤੀ ਪ੍ਰਵਾਨ ਕਰਿਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।